Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸ਼ਾਮ ਦਾ ਟਾਈਮ ਆ ਜੀ, ਰਹਿਰਾਸ ਸਾਹਿਬ ਦਾ ਟਾਈਮ ਆ। ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੋ ਰਿਹਾ। ਗੁਰੂ ਘਰ ਦੇ ਵਿੱਚ ਸੰਗਤਾਂ ਕੁਝ ਬੈਠੇ ਨੇ, ਕੁਝ ਬਾਪੂ ਬਜ਼ੁਰਗ ਇੱਥੇ ਬੈਠੇ ਨੇ। ਤੇ ਸਾਡਾ ਇੱਕ ਛੋਟਾ ਜਿਹਾ ਤੁਹਾਡੇ ਰਾਹੀਂ ਜਿਹੜਾ ਸੁਨੇਹਾ ਵਾ ਹੋਰ ਭੈਣਾਂ ਭਰਾਵਾਂ ਤੱਕ ਪਹੁੰਚਾਉਣ ਦਾ ਯਤਨ ਆ। ਇਹ ਜਿਹੜਾ ਸਾਡਾ ਇੱਕ ਨੰਬਰ ਸ਼ੈੱਡ ਸੀ, ਜਿਹੜਾ ਸਭ ਤੋਂ ਪਹਿਲਾਂ ਹਸਨਪੁਰ ਦੇ ਵਿੱਚ ਜਦੋਂ ਸੁਪਨਿਆਂ ਦੇ ਘਰ ਦਾ ਆਗਾਜ਼ ਕੀਤਾ ਸੀ, ਸ਼ੁਰੂਆਤ ਕੀਤੀ ਸੀ, ਇਹ ਸ਼ੈੱਡ ਪਾਇਆ ਗਿਆ ਸੀ। ਇਹਦੇ ਵਿੱਚ ਕਰੀਬ 150 ਮੰਜੇ, ਮਤਲਬ 120-25 ਮੰਜੇ ਲੱਗਦੇ ਸੀ ਤੇ ਅਸੀਂ ਵਿੱਚ ਜੋੜ ਜੋੜ ਕੇ ਕਰੀਬ 140-45 ਮੰਜੇ ਵੀ ਲਾ ਦਿੰਦੇ ਸੀ, ਪਰ ਮੰਜਿਆਂ ਤੋਂ ਉਤਰਨ ਨੂੰ ਵੀ ਜਗ੍ਹਾ ਨਹੀਂ ਸੀ ਹੁੰਦੀ। ਉਹ ਤੁਸੀਂ ਸਾਰੀਆਂ ਸਾਡੀਆਂ ਪੁਰਾਣੀਆਂ ਵੀਡੀਓ ਦੇਖੀਆਂ ਵਾ। ਫਿਰ ਉਸ ਤੋਂ ਬਾਅਦ ਸੰਗਤ ਨੂੰ ਬੇਨਤੀ ਕਰਕੇ ਅੱਗੇ ਦੀ ਅੱਗੇ ਫਿਰ ਇੱਕ ਹੋਰ ਸ਼ੈੱਡ ਪਾਇਆ ਸਾਹਮਣੇ, ਫਿਰ ਬੀਬੀਆਂ ਵਾਸਤੇ ਇੱਕ ਅਲੱਗ ਸ਼ੈੱਡ ਪਾ ਲਿਆ ਸੀ। ਤੇ ਫਿਰ ਉਹ ਵੀ ਜਦੋਂ ਭਰ ਗਏ ਤਾਂ ਫਿਰ ਨਵੀਂ ਬਿਲਡਿੰਗ ਸੁਪਨਿਆਂ ਦੇ ਘਰ ਦੀ ਬਣਾਉਣੀ ਸ਼ੁਰੂ ਕੀਤੀ ਸੀ, ਜਿਹਦਾ ਕੰਮ ਅੱਜ ਵੀ ਨਿਰੰਤਰ ਚੱਲ ਰਿਹਾ ਵਾ। ਤਿਆਰੀਆਂ ਚੱਲ ਰਹੀਆਂ। ਉੱਪਰਲੇ ਦੋ ਫਲੋਰ ਆ ਜਿਹੜੇ ਉਹ ਕੰਪਲੀਟ ਹੋਈ ਜਾਂਦੇ ਨੇ ਤੇ ਹਜੇ ਬਿਲਡਿੰਗ ਨੂੰ ਪਲਾਸਟਰ ਕਰਨ ਵਾਲਾ ਵਾ, ਦਰਵਾਜ਼ੇ, ਬਾਰੀਆਂ, ਵਾਸ਼ਰੂਮ, ਟਾਇਲਟ, ਟਾਈਲਾਂ ਲੱਗਣੀਆਂ, ਪੱਥਰ ਲੱਗਣਾ, ਲਿਫਟਾਂ ਲੱਗਣੀਆਂ, ਇਹ ਸਾਰੇ ਕਾਰਜ ਚੱਲ ਰਹੇ ਨੇ। ਤੇ ਹੁਣ ਜਿਹੜਾ ਇਹ ਵਾਲਾ ਸ਼ੈੱਡ ਸੀਗਾ, ਇਹ ਸ਼ੈੱਡ ਦੇ ਵਿੱਚ ਜਿਹੜੇ ਹੁਣ ਬਾਪੂ ਬਜ਼ੁਰਗ ਰਹਿੰਦੇ ਸੀ, ਉਹਨਾਂ ਨੂੰ ਅਸੀਂ ਸ਼ਿਫਟ ਕਰਕੇ ਉੱਪਰ ਬਿਲਡਿੰਗ ਦੇ ਵਿੱਚ ਸ਼ਿਫਟ ਭੇਜ ਰਹੇ ਹਾਂ। ਤੇ ਇੱਥੇ ਗੁਰਦੁਆਰਾ ਸਾਹਿਬ ਆ ਜਿਹੜੀ ਉਧਰਲੇ ਪਾਸੇ ਸ਼ੈੱਡ ਦੇ ਵਿੱਚ ਆ, ਬੜੀ ਛੋਟੀ ਜਗ੍ਹਾ ਗੁਰਦੁਆਰਾ ਸਾਹਿਬ ਵਾਸਤੇ। ਉਹ ਗੁਰੂ ਘਰ ਦੀ ਜਿਹੜੀ ਹੁਣ ਸੇਵਾ ਵਾ ਇਸ ਸ਼ੈੱਡ ਦੇ ਵਿੱਚ ਇਸ ਪਾਸੇ ਹੋਵੇਗੀ। ਜਿਵੇਂ ਤੁਸੀਂ ਦੇਖਦੇ ਹੋ ਸਾਹਮਣੇ ਗੁਰੂ ਘਰ ਦੀ ਜਿਹੜੀ ਬਿਲਡਿੰਗ ਆ, ਉਹ ਸ਼ੈੱਡ ਹੀ ਬਣਾਇਆ ਹੋਇਆ ਵਾ ਛੋਟਾ ਜਿਹਾ। ਤੇ ਉਸ ਸ਼ੈੱਡ ਦੇ ਵਿੱਚ ਸਾਡਾ ਪਰਿਵਾਰ ਆ ਜਿਹੜਾ ਸਾਰਾ, ਨਾ ਤਾਂ ਉਹ ਬੈਠ ਸਕਦਾ, ਨਾ ਬੀਬੀਆਂ ਤੇ ਬਾਪੂ ਆ ਜਿਹੜੇ ਉਹ ਸਾਰੇ ਉੱਥੇ ਬੈਠਣ ਤੋਂ ਬਗੈਰ ਹੀ ਫਿਰ ਕਈ ਮੈਂਬਰ ਇਦਾਂ ਬਾਹਰ ਇੱਧਰ ਉੱਧਰ ਹੀ ਬੈਠ ਕੇ ਸਮਾਂ ਕੱਢਦੇ ਨੇ। ਹੁਣ ਜਿਵੇਂ ਸ਼ਾਮ ਦਾ ਟਾਈਮ ਆ, ਗੁਰੂ ਘਰ ਦੇ ਵਿੱਚ ਮਾਤਾ ਜੀ ਮੇਰੇ ਸੁਦਰਸ਼ਨ ਕੌਰ ਜੀ ਹੁਣ ਕੀਰਤਨ ਸੋਹਲੇ ਦਾ ਪਾਠ ਕਰਨ ਲੱਗੇ ਨੇ। ਤੇ ਇਹ ਤੁਸੀਂ ਦੇਖੋ ਇਸ ਪਾਸੇ ਵੀ ਦੂਜੇ ਜਗ੍ਹਾ ਥੋੜੀ ਆ। ਇਹ ਗੁਰੂ ਘਰ ਦੀ ਜਿਹੜੀ ਬਿਲਡਿੰਗ ਬਣਾਈ ਸੀ, ਸ਼ੈੱਡ ਬਣਾਇਆ ਸੀ, ਇਹ ਪਿੱਛੇ ਚੋਣ ਵੀ ਲੱਗ ਗਿਆ ਸੀਗਾ ਤੇ ਉੱਪਰ ਇਹਦੇ ਕਾਨੇ ਪਾ ਕੇ ਇਹਨੂੰ ਉੱਪਰੋਂ ਅਸੀਂ ਆਈਸੋਲੇਟ ਕੀਤਾ ਹੋਇਆ ਸੀ। ਹੁਣ ਇਹ ਜਿਹੜੀ ਬਿਲਡਿੰਗ ਆ, ਇਹਦੇ ਅੰਦਰ ਜਾਣ ਵਾਸਤੇ ਜਿਹੜਾ ਰਸਤਾ ਬਣਨਾ ਵਾ, ਜਿਹੜਾ ਰੈਂਪ ਬਣਨਾ ਵਾ, ਉਹ ਰੈਂਪ ਇਸ ਗੁਰੂ ਘਰ ਦੇ ਕੋਲ ਦੀ ਸ਼ੁਰੂ ਹੋ ਕੇ ਉਧਰ ਨੂੰ ਤਾਂ ਨੂੰ ਰੈਂਪ ਚੜ੍ਹਨਾ ਬਿਲਡਿੰਗ ਦੇ ਵਿੱਚ। ਇਸ ਕਰਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਜਗ੍ਹਾ ਸੀਗੀ ਇਧਰੋਂ, ਉਹ ਬਦਲ ਕੇ ਕਿਸੇ ਹੋਰ ਪਾਸੇ ਲੈ ਕੇ ਜਾਣ ਦੀ ਜ਼ਰੂਰਤ ਸੀਗੀ। ਪਰ ਅਸੀਂ ਸੋਚਦੇ ਸੀਗੇ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਪੱਕੀ ਇਮਾਰਤ ਆ, ਇੱਕ ਪਾਸੇ ਸਾਈਡ ਤੇ ਉਹ ਬਣਾਈ ਜਾਵੇਗੀ, ਜਿਹਦੇ ਵਿੱਚ ਫਿਰ ਸਾਰੇ ਬਜ਼ੁਰਗ ਬਾਪੂ ਸਾਡੇ, ਸਾਡੀਆਂ ਮਾਵਾਂ ਭੈਣਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਇਆ ਕਰਨਗੇ। ਪਰ ਹਜੇ ਸਾਡੀਆਂ ਜਿੱਦਾਂ ਦੀਆਂ ਸੇਵਾਵਾਂ ਮਹਾਰਾਜ ਨੇ ਲਾਈਆਂ ਸੱਚੇ ਪਾਤਸ਼ਾਹ ਨੇ, ਉਸ ਤਰ੍ਹਾਂ ਦੀਆਂ ਕਰੀ ਜਾਂਦੇ ਆ। ਤੇ ਹੁਣ ਅਸੀਂ ਇੱਥੇ ਸ਼ਿਫਟ ਕਰ ਰਹੇ ਹਾਂ ਗੁਰਦੁਆਰਾ ਸਾਹਿਬ। ਇਹ ਵੱਡਾ ਜਿਹੜਾ ਇੱਕ ਨੰਬਰ ਸ਼ੈੱਡ ਸੀ, ਇਹ ਬੜੇ ਸੁਚੱਜੇ ਢੰਗ ਨਾਲ ਬਣਾਇਆ ਸੀ ਉਸ ਟਾਈਮ, ਬੜਾ ਖੁੱਲ੍ਹਾ ਡੁੱਲਾ ਰੱਖ ਕੇ ਬਣਾਇਆ ਸੀ। ਤੇ ਹੁਣ ਇੱਥੇ ਸਾਹਮਣੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਜਾਏਗਾ, ਇਸ ਪਾਸੇ ਸੱਚਖੰਡ ਸਾਹਿਬ ਦੀ ਜਗ੍ਹਾ ਬਣ ਜੂਗੀ, ਉੱਪਰ ਸਾਰੀ ਡਾਊਨ ਸੀਲਿੰਗ ਹੋ ਜੂਗੀ ਤੇ ਟਾਈਲਾਂ ਲੱਗ ਕੇ ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਏਸੀ ਲੱਗ ਜਾਣਗੇ ਤੇ ਸਾਰੀ ਸੰਗਤ ਆ ਜਿਹੜੀ ਇੱਥੇ ਖੁੱਲਿਆਂ ਡੁੱਲਿਆਂ ਬੈਠ ਸਕਦੇ ਆ। ਇੱਥੋਂ ਮੇਨ ਦਰਵਾਜ਼ਾ ਰੱਖਾਂਗੇ ਜੀ ਅੰਦਰ ਵੜਨ ਨੂੰ। ਇੱਥੋਂ ਸੈਂਟਰ ਦੇ ਵਿੱਚੋਂ ਬਿਲਕੁਲ ਰਸਤਾ ਜਿਹੜਾ ਹੋਊਗਾ ਮੱਥਾ ਟੇਕਣ ਵਾਸਤੇ, ਸਾਹਮਣੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇਗਾ ਉਧਰਲੇ ਪਾਸੇ ਸਾਹਮਣੇ। ਤੇ ਇਹ ਸਾਡੀ ਹੁਣ ਇੱਕ ਕੋਸ਼ਿਸ਼ ਆ। ਚਲੋ ਆਉਣ ਵਾਲੇ 5-10 ਸਾਲਾਂ ਤੱਕਰ ਹੌਲੀ ਹੌਲੀ ਫਿਰ ਗੁਰੂ ਘਰ ਦੀ ਪੱਕੀ ਇਮਾਰਤ ਬਣ ਜੂਗੀ। ਫਿਰ ਜਿੱਥੇ ਗੁਰੂ ਸਾਹਿਬ ਦਾ ਵਾਸ ਹੋਣਾ ਤਾਂ ਉਹ ਮਹਾਰਾਜ ਆਪ ਹੀ ਜਾਣਦੇ ਨੇ, ਸਭ ਉਹੀ ਕਰਵਾ ਰਹੇ ਨੇ ਹੁਣ ਵੀ। ਤੇ ਇਹ ਸ਼ੈੱਡ ਬਹੁਤ ਵੱਡਾ ਸੀਗਾ, ਇਹਨੂੰ ਵਿੱਚੋਂ ਅਸੀਂ ਡਿਵਾਈਡ ਕਰਕੇ ਇਹਦੇ ਚ ਕੰਧ ਕਰਕੇ, ਯਾਨੀ ਕਿ 60 ਪੈਸੇ ਉਧਰਲੇ ਪਾਸੇ ਛੱਡੀ ਹੈ ਜਗ੍ਹਾ ਤੇ 40 ਪੈਸੇ ਇੱਧਰਲੇ ਪਾਸੇ ਆ। ਤੇ ਇੱਧਰ ਨੂੰ ਫੇਸ ਕਰਕੇ ਇੱਥੇ ਡਾਇਲਸਿਸ ਰੂਮ ਬਣਨਾ ਵਾ। ਡਾਇਲਸਿਸ ਵਾਲੀਆਂ ਮਸ਼ੀਨਾਂ ਜਿਹੜੀਆਂ ਉਹ ਲੱਗਣੀਆਂ ਇੱਥੇ।
ਬਹੁਤ ਮਰੀਜ਼ ਇਦਾਂ ਦੇ ਨੇ ਜਿਹੜੇ ਸਾਡੇ ਕੋਲੇ ਆਉਂਦੇ ਨੇ, ਜਿਨ੍ਹਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਆ ਤੇ ਉਹਨਾਂ ਦੀ ਡਾਇਲਸਿਸ ਚੱਲਦੀ ਹੈ ਵਿਚਾਰਿਆਂ ਦੀ, ਘਰਾਂ ਦੇ ਘਰ ਖਾਲੀ ਹੋ ਜਾਂਦੇ ਆ ਡਾਇਲਸਿਸ ਕਰਾਉਂਦੇ ਆ, ਕਿਉਂਕਿ ਡਾਇਲਸਿਸ ਹਰ 3-4 ਦਿਨਾਂ ਬਾਅਦ ਕਰਾਉਣੀ ਜ਼ਰੂਰੀ ਆ ਮਰੀਜ਼ ਦੀ, ਤੇ ਪਰਿਵਾਰ ਦੇ ਕੋਲੇ ਗਰੀਬੀ ਦੇ ਕਾਰਨ ਪੈਸੇ ਨਹੀਂ ਹੁੰਦੇ। ਜੇ ਇੱਕ ਵਾਰ ਵੀ ਡਾਇਲਸਿਸ ਲੇਟ ਹੋ ਗਈ ਜਾਂ ਦੋ ਵਾਰ ਲੇਟ ਹੋ ਗਈ ਤਾਂ ਬੰਦੇ ਦੀ ਮੌਤ ਹੋ ਜਾਂਦੀ ਹੈ। ਤਾਂ ਕੁਝ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ 4 ਮਸ਼ੀਨਾਂ ਦਾ ਇੰਤਜ਼ਾਮ ਹੋਇਆ ਵਾ। 2 ਮਸ਼ੀਨਾਂ ਇੱਕ ਪਰਿਵਾਰ ਵੱਲੋਂ ਆ ਤੇ ਇੱਕ ਮਸ਼ੀਨ ਇੱਕ ਪਰਿਵਾਰ ਵੱਲੋਂ ਆ, ਤੇ ਹਜੇ 2 ਵਾਸਤੇ ਹੋਰ ਵੀ ਕਿਹਾ ਜਾ ਰਿਹਾ ਵਾ ਸਾਨੂੰ। ਸਾਡੀ ਕੋਸ਼ਿਸ਼ ਆ ਵੀ ਇੱਥੇ ਡਾਇਲਸਿਸ ਰੂਮ ਬਣਾ ਕੇ ਇਹਦਾ ਜਿਹੜਾ ਗੇਟ ਆ ਇੱਧਰ ਨੂੰ ਫਰੰਟ ਵੱਲ ਨੂੰ ਨਿਕਲ ਜੂ, ਇੱਧਰ ਮੂਹਰੇ ਜਿਹੜਾ ਆਪਣਾ ਸੰਸਥਾ ਦਾ ਮੇਨ ਗੇਟ ਆ ਉਧਰ ਅਟੈਚ ਹੋ ਜਾਊਗਾ। ਤੇ ਇਹ ਅਸੀਂ ਇੱਕ ਬਦਲਾਵ ਕਰਨ ਲੱਗੇ ਆ ਛੋਟਾ ਜਿਹਾ। ਤਾਂ ਸਾਡਾ ਪਰਿਵਾਰ ਆ ਜਿਹੜਾ ਉਹ ਸਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਵੀ ਜੁੜਿਆ ਹੋਇਆ ਬਹੁਤ ਵੱਡੀ ਤਾਦਾਦ ਦੇ ਵਿੱਚ, ਤੇ ਸਾਡਾ ਫਰਜ਼ ਆ ਵੀ ਅਸੀਂ ਉਹਨਾਂ ਨਾਲ ਵੀ ਇਹ ਜਾਣਕਾਰੀ ਸਾਂਝੀ ਕਰੀਏ। ਔਰ ਜਿੱਦਾਂ ਦੀ ਜ਼ਰੂਰਤਾਂ ਹੁੰਦੀਆਂ ਗੁਰੂ ਘਰ ਦੇ ਵਿੱਚ, ਬੇਨਤੀ ਹੈ ਕਿ ਭੈਣ ਭਰਾ ਜੇ ਸਹਿਯੋਗ ਦੇ ਸਕਦਾ ਤਾਂ ਗੁਰਦੁਆਰਾ ਸਾਹਿਬ ਦੇ ਸਮਾਨ ਦੇ ਵਿੱਚ ਸਾਤੋਂ ਤੁਸੀਂ ਲਿਸਟ ਲੈ ਸਕਦੇ ਹੋ, ਜਿਹੜਾ ਸਮਾਨ ਚਾਹੀਦਾ ਉਹ ਤੁਸੀਂ ਸਮਾਨ ਪਹੁੰਚਦਾ ਕਰ ਸਕਦੇ। ਤੇ ਇਸੇ ਤਰ੍ਹਾਂ ਹੀ ਇੱਧਰ ਵੀ ਏਸੀ ਲੱਗਣੇ ਆ, ਡਾਊਨ ਸੀਲਿੰਗ ਹੋਣੀ ਆ, ਟਾਈਲਾਂ ਲੱਗਣੀਆਂ, ਕਿਉਂਕਿ ਡਾਇਲਸਿਸ ਰੂਮ ਵੀ ਆ ਜਿਹੜਾ ਉਹ ਵੀ ਪੂਰਾ ਚਾਰੇ ਪਾਸਿਓਂ ਬੰਦ ਹੁੰਦਾ ਵਾ, ਏਸੀ ਲੱਗੇ ਹੁੰਦੇ ਆ, ਜਿਹਦੇ ਨਾਲ ਅੰਦਰ ਪਈਆਂ ਮਸ਼ੀਨਾਂ ਤੇ ਜਾਂ ਮਰੀਜ਼ਾਂ ਤੇ ਕੋਈ ਇਨਫੈਕਸ਼ਨ ਨਾ ਜਾਵੇ। ਤਾਂ ਇਹਨੂੰ ਵੀ ਉਸੇ ਤਰ੍ਹਾਂ ਬਣਾਉਣਾ ਵਾ, ਤੇ ਇਹਦੇ ਵਾਸਤੇ ਵੀ ਤੁਸੀਂ ਡਾਇਲਸਿਸ ਰੂਮ ਵਾਸਤੇ ਸਾਡੀ ਸਪੋਰਟ ਕਰ ਸਕਦੇ ਹੋ। ਡਾਇਲਸਿਸ ਮਸ਼ੀਨਾਂ ਵੀ ਲੱਗਣ, ਕਿਉਂਕਿ ਹੁਣ ਅਸੀਂ ਇੱਥੇ ਕਰੀਬ 10 ਤੋਂ 12 ਮਸ਼ੀਨਾਂ ਲੱਗ ਸਕਦੀਆਂ ਡਾਇਲਸਿਸ ਮਸ਼ੀਨਾਂ। ਹਜੇ ਸਾਡੇ ਕੋਲੇ 4 ਮਸ਼ੀਨਾਂ ਦਾ ਹੀ ਹੈਗਾ ਵਾ ਇੰਤਜ਼ਾਮ। ਜੇ ਕੋਈ ਹੋਰ ਵੀ ਭੈਣ ਭਰਾ ਡਾਇਲਸਿਸ ਮਸ਼ੀਨ ਆ ਜਿਹੜੀ ਡੋਨੇਟ ਕਰ ਸਕਦਾ ਤਾਂ ਉਹ ਵੀ ਸਾਨੂੰ ਜ਼ਰੂਰ ਕਰਿਓ। ਤੇ ਇੱਕ ਬੇਨਤੀ ਹੈ ਜੀ, ਗੱਦੇ ਜਿਹੜੇ ਬਾਪੂ ਬਜ਼ੁਰਗਾਂ ਦੇ ਬੈੱਡ ਆ, ਪਹਿਲਾਂ ਮੰਜੇ ਲੱਗਦੇ ਸੀਗੇ, ਜਿਵੇਂ ਤੁਸੀਂ ਦੇਖਦੇ ਹੋ ਆ ਮੰਜੇ ਡਹੇ ਹੋਏ ਆ, ਤੇ ਹੁਣ ਅਸੀਂ ਮੰਜਿਆਂ ਨੂੰ ਬਦਲ ਕੇ, ਇਦਾਂ ਦੇ ਮੰਜਿਆਂ ਨੂੰ ਬਦਲ ਕੇ ਹੁਣ ਬੈੱਡ ਤਿਆਰ ਕਰਵਾਏ ਆ ਪਰਿਵਾਰ ਵਾਸਤੇ। ਉੱਪਰ ਜਿਹੜੀ ਨਵੀਂ ਬਿਲਡਿੰਗ ਆ ਉਹਦੇ ਵਿੱਚ ਸਾਰੀ ਦੇ ਵਿੱਚ ਹੀ ਨਵੇਂ ਬੈੱਡ ਲਗਵਾਏ ਆ, ਤੇ ਉਹਨਾਂ ਬੈੱਡਾਂ ਦੇ ਉੱਤੇ ਜਿਹੜੇ ਗੱਦੇ ਲੱਗਣੇ ਆ, ਮੈਟਰਸ ਲੱਗਣੇ ਆ, ਉਹ ਗੱਦੇ ਲੱਗਣੇ ਜਿਹੜੇ ਹਸਪਤਾਲਾਂ 'ਚ ਆਪਾਂ ਆਮ ਦੇਖਦੇ ਹੁੰਦੇ ਆ, ਉੱਤੇ ਲੈਦਰ ਦਾ ਕਵਰ ਚੜਿਆ ਹੁੰਦਾ। ਤੇ ਉਹ ਗੱਦਿਆਂ ਦਾ ਜਿਹੜਾ ਵਿਚਲੀ ਸਪੰਜ ਆ ਜਿਹੜੀ, ਉਹ ਕਰੀਬ 3800 ਰੁਪਏ ਦਾ ਇੱਕ ਗੱਦਾ ਸਾਨੂੰ ਪੈ ਰਿਹਾ ਸਲੀਪ ਵੈੱਲ ਦਾ, 4 ਇੰਚ ਮੋਟਾ, ਤੇ ਜਿੰਨਾ ਉਹਦਾ ਬੈੱਡ ਦਾ ਸਾਈਜ਼ ਹੁੰਦਾ ਉਹ ਸਾਈਜ਼ ਆ ਉਹਦਾ। ਤੇ ਉਹ ਸਾਨੂੰ ਗੱਦਿਆਂ ਦੀ ਲੋੜ ਆ। 300 ਗੱਦਾ ਚਾਹੀਦਾ ਨਾ ਆਪਾਂ ਨੂੰ, 300 ਗੱਦਾ ਚਾਹੀਦਾ ਜੀ। ਤੇ ਇੱਕ ਉਹਦਾ ਜਿਹੜਾ ਕਵਰ ਆ, ਰੈਕਸ਼ਨ ਆ, ਜਿਹੜਾ ਗੱਦੇ ਦੇ ਉੱਤੇ ਕਵਰ ਚੜ੍ਹਨਾ, ਉਹਦਾ 300 ਗੱਦੇ ਦਾ ਹੀ ਕਵਰ ਚਾਹੀਦਾ, ਰੈਕਸ਼ਨ ਚਾਹੀਦਾ ਹਨਾ। ਉਹ ਇੱਥੋਂ ਅਸੀਂ ਤਿਆਰ ਕਰਾਵਾਂਗੇ, ਸਾਡੇ ਕੋਲ ਦਰਜੀ ਹੈਗੇ ਨੇ। ਉਹ ਗੱਦਿਆਂ ਦੇ ਕਵਰ ਅੱਗੇ ਵੀ ਅਸੀਂ ਇੱਥੇ ਤਿਆਰ ਕਰਾਏ ਸੀ, ਜਿਹੜੇ ਬੜੇ ਵਧੀਆ ਹੰਢਦੇ ਆ। ਜਿਹੜੇ ਮੁੱਲ ਦੇ ਕਵਰ ਹੁੰਦੇ ਆ, ਉਹ ਜ਼ਿਆਦਾ ਟਾਈਮ ਚੱਲਦੇ ਨਹੀਂਗੇ। ਤੇ ਇੱਕ ਤਾਂ ਇਹ ਦੋ ਜ਼ਰੂਰਤਾਂ ਜੀ। ਇੱਕ ਰੇਤਾ ਤੇ ਬਜਰੀ ਚਾਹੀਦਾ ਜੀ। ਰੇਤੇ ਬਜਰੀ ਦੀ ਬਹੁਤ ਜ਼ਰੂਰਤ ਆ ਜੀ। ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਰੇਤਾ ਤੇ ਬਜਰੀ ਤੁਸੀਂ ਪਹੁੰਚਦਾ ਕਰ ਸਕਦੇ ਹੋ। ਰੇਤਾ ਤੁਹਾਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਲੈ ਕੇ ਆਉਣਾ, ਅੱਜ ਰੇਤਾ ਬਹੁਤ ਮਹਿੰਗਾ ਵਾ, ਪਰ ਸਾਨੂੰ ਰੇਤੇ ਦੇ ਘੱਟੋ ਘੱਟ 12 ਤੋਂ 15 ਟਿੱਪਰ ਚਾਹੀਦੇ ਆ। ਤੇ ਕਿਉਂਕਿ ਹੁਣ ਬਿਲਡਿੰਗ ਵੀ ਸਾਰੀ ਪਲਾਸਟਰ ਹੋਣੀ ਆ, ਤੇ ਬਾਕੀ ਉਧਰਲੇ ਪਾਸੇ ਪਸ਼ੂਆਂ ਵਾਸਤੇ, ਡੰਗਰਾਂ ਵਾਸਤੇ ਸ਼ੈੱਡ ਬਣ ਰਿਹਾ ਵੱਡਾ, ਉਹਦੇ ਵਿੱਚ ਆਲੇ ਦੁਆਲੇ ਚਾਰ ਦੀਵਾਰੀ ਹੋਣੀ ਆ ਸਾਰੀ, ਉੱਥੇ ਵੀ ਬਹੁਤ ਜ਼ਰੂਰਤ ਆ ਰੇਤੇ ਦੀ ਤੇ ਬਜਰੀ ਦੀ, ਹਨਾ। ਤੇ ਇੱਕ ਬੱਚਿਆਂ ਦੀਆਂ MRIਆਂ ਹੋ ਰਹੀਆਂ, ਅੱਜ ਵੀ ਸਵੇਰੇ ਅਸੀਂ ਪੋਸਟ ਸ਼ੇਅਰ ਕੀਤੀ ਸੀ, ਹੁਣ ਵੀ ਤੁਸੀਂ ਦੇਖੋ ਸਕਰੀਨ ਤੇ ਉਹ ਤਸਵੀਰਾਂ ਆ ਰਹੀਆਂ। 20 ਬੱਚਿਆਂ ਦੀਆਂ MRIਆਂ ਹੋਣੀਆਂ ਵਾ ਸੋਮਵਾਰ ਨੂੰ ਸਵੇਰਿਓਂ ਔਰੀਸਨ ਹਸਪੀਟਲ ਦੇ ਵਿੱਚ। ਤੇ ਇਹ ਉਹ ਬੱਚੇ ਨੇ ਜਿਹੜੇ ਮੰਦਬੁੱਧੀ ਨੇ ਜਨਮ ਤੋਂ, ਇਹਨਾਂ ਦੀ MRIਆਂ ਹੋਣਗੀਆਂ, ਉਹਦੇ ਤੋਂ ਬਾਅਦ ਇਹਨਾਂ ਦਾ ਇਲਾਜ ਸ਼ੁਰੂ ਹੋਊਗਾ। ਤੇ ਇਹ 4000 4500 ਦੀ MRI ਹੈ ਇੱਕ ਬੱਚੇ ਦੀ। ਉਹ ਸਿੱਧਾ ਤੁਸੀਂ ਔਰੀਸਨ ਹਸਪੀਟਲ ਦੇ ਵਿੱਚ ਜਾ ਕੇ ਉੱਥੇ ਬਿੱਲ ਜਮ੍ਹਾਂ ਕਰਾਉਣਾ। ਕੋਈ ਇੱਕ ਬੱਚੇ ਦੀ MRI, ਕੋਈ ਦੋ ਦੀ, ਕੋਈ ਚਾਰ ਦੀ, ਜਿੰਨਾ ਕੁ ਵੀ ਤੁਸੀਂ ਕਰਾ ਸਕਦੇ ਹੋ, ਹਨਾ। ਇਹ ਵੀ ਜ਼ਰੂਰ ਸਪੋਰਟ ਕਰਿਓ। ਤੇ ਇੱਕ ਬਿਜਲੀ ਦਾ ਸਮਾਨ ਚਾਹੀਦਾ, ਕਿਉਂਕਿ ਹੁਣ ਬਿਲਡਿੰਗ ਦਾ ਵੀ ਜਿਹੜਾ ਉੱਪਰਲੇ ਦੋਨੋਂ ਫਲੋਰਾਂ ਦਾ ਕੰਮ ਚੱਲਦਾ, ਉੱਪਰ ਤਾਰਾਂ ਪੈ ਰਹੀਆਂ, ਸਾਰੀ ਵਾਇਰਿੰਗ ਪੈ ਰਹੀ ਹੈ ਨਵੀਂ, ਹਨਾ। ਪੱਖੇ ਲੱਗਣੇ ਆ, ਲਾਈਟਾਂ ਲੱਗਣੀਆਂ ਵਾ, ਸਵਿੱਚਾਂ ਲੱਗਣੀਆਂ ਵਾ, ਸਾਰਾ ਜਿਹੜਾ ਉੱਪਰਲਾ ਸਮਾਨ ਆ ਉਹਦੀ ਜ਼ਰੂਰਤ ਆ। ਉਹਦੀ ਤੁਸੀਂ ਲਿਸਟ ਲੈ ਸਕਦੇ ਹੋ ਸਾਤੋਂ ਵੀ ਕੀ ਕੀ ਸਮਾਨ ਚਾਹੀਦਾ। ਉਹ ਬਿਜਲੀ ਦਾ ਸਮਾਨ ਤੁਸੀਂ ਲਿਸਟ ਲੈ ਕੇ ਸਾਨੂੰ ਪਹੁੰਚਦਾ ਕਰ ਸਕਦੇ ਹੋ ਜੀ। ਤੇ ਇੱਕ ਜਿਹੜਾ ਮੱਝਾਂ ਦਾ ਸ਼ੈੱਡ ਬਣ ਰਿਹਾ ਉਧਰ, ਤੁਹਾਨੂੰ ਜਿਵੇਂ ਦੱਸਿਆ ਡੰਗਰ ਪਸ਼ੂਆਂ ਵਾਸਤੇ ਸ਼ੈੱਡ ਬਣਾ ਰਹੇ ਆ, ਤੇ ਉਸ ਸ਼ੈੱਡ ਦੇ ਵਾਸਤੇ ਵੀ ਸਾਨੂੰ ਸਮਾਨ ਚਾਹੀਦਾ। ਜਿਵੇਂ ਇਦਾਂ ਦੇ ਆ ਲੱਗੇ ਹੋਏ ਆ, ਇਦਾਂ ਐਂਗਲ ਹਨਾ, ਆ ਸਾਰੇ ਬਣਦੇ ਆ, ਲੋਹੇ ਦਾ ਸਮਾਨ ਚਾਹੀਦਾ, ਉਹਦੀ ਵੀ ਤੁਸੀਂ ਸਾਤੋਂ ਲਿਸਟ ਲੈ ਸਕਦੇ ਹੋ। ਚਾਦਰਾਂ ਚਾਹੀਦੀਆਂ ਜਿੰਦਲ ਦੀਆਂ ਜਿਹੜੀਆਂ ਉੱਪਰ ਪੈਣੀਆਂ ਹਨਾ ਸ਼ੈੱਡ ਵਾਲੀਆਂ, ਤੇ ਉਹ ਸਾਨੂੰ ਤੁਸੀਂ ਪਹੁੰਚਦੀਆਂ ਕਰ ਸਕਦੇ ਹੋ। ਤੇ ਇਹ ਸਾਡੀ ਜ਼ਰੂਰਤ ਆ ਜਿਹੜੀ, ਉਹਨੂੰ ਹੋਰਾਂ ਭੈਣਾਂ ਭਰਾਵਾਂ ਤੱਕ ਪਹੁੰਚਾਇਓ ਜ਼ਰੂਰ। ਇਸ ਸੁਨੇਹੇ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕੋਈ ਹੋਰ ਭੈਣ ਭਰਾ ਵੀ ਮਦਦ ਕਰ ਸਕੇ। ਤੇ ਡਾਇਲਸਿਸ ਦੀ ਜਿਹੜੀ ਅਸੀਂ ਇੱਥੇ ਸ਼ੁਰੂਆਤ ਕਰਨ ਲੱਗੇ ਹਾਂ ਸੇਵਾ ਦੀ, ਬਿਲਕੁਲ ਫ੍ਰੀ ਹੋਊਗੀ, ਕਿਸੇ ਤੋਂ ਇੱਕ ਵੀ ਰੁਪਈਆ ਚਾਰਜ ਨਹੀਂ ਕੀਤਾ ਜਾਊਗਾ। ਤੇ ਅਸੀਂ ਪ੍ਰੋਪਰ ਵੇ ਦੇ ਨਾਲ ਇਹ ਡਾਇਲਸਿਸ ਦਾ ਜਿਹੜਾ ਸੈਂਟਰ ਆ ਚਲਾਉਣ ਦੀ ਕੋਸ਼ਿਸ਼ ਕਰਾਂਗੇ। waheguru ਮਿਹਰ ਕਰਨ। ਬਹੁਤ ਵੀਰਾਂ ਦੇ ਕਾਲ ਆਉਂਦੇ ਨੇ, ਬਹੁਤ ਭੈਣਾਂ ਦੇ ਕਾਲ ਆਉਂਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਗੁਰਦਿਆਂ ਦੀ ਪ੍ਰੋਬਲਮ ਕਰਕੇ ਉਹਨਾਂ ਦੇ ਆਪਣੇ ਇਸ ਕਰਕੇ ਤੜਫ ਰਹੇ ਨੇ ਘਰੇ, ਇਸ ਕਰਕੇ ਉਹ ਦਰ-ਦਰ ਮੰਗਣ ਨੂੰ ਮਜਬੂਰ ਹੋਏ ਪਏ ਨੇ ਵੀ ਹਰ ਹਫਤੇ ਦੋ ਵਾਰ ਡਾਇਲਸਿਸ ਹੁੰਦੀ ਆ ਤੇ ਇੱਕ ਵਾਰ ਡਾਇਲਸਿਸ ਤੇ 4-5 ਹਜ਼ਾਰ ਰੁਪਈਆ ਲੱਗਦਾ ਤੇ ਹਫਤੇ ਦਾ 7-8 ਹਜ਼ਾਰ ਰੁਪਈਆ ਇੱਕ ਗਰੀਬ ਬੰਦਾ ਕਿੱਥੋਂ ਦੇ ਸਕਦਾ? ਤੇ ਇਹ ਧੰਨਵਾਦ ਆ ਉਸ ਪਰਿਵਾਰਾਂ ਦਾ ਜਿਨ੍ਹਾਂ ਨੇ ਸਾਨੂੰ ਡਾਇਲਸਿਸ ਵਾਸਤੇ ਇਹ ਸੇਵਾ ਕਰਾਈ ਆ। ਉਹਨਾਂ ਦੇ ਨਾਮ ਵੀ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਇੱਕ ਹੋਰ ਤੁਹਾਡੇ ਨਾਲ ਸਾਹਮਣੇ ਜਾਣਕਾਰੀ ਸਾਂਝੀ ਕਰਨੀ ਸੀ। ਜਿਹੜਾ ਬਿਲਕੁਲ ਸਾਹਮਣੇ ਜਗ੍ਹਾ ਦੀਂਹਦੀ ਹੈ ਤੁਹਾਨੂੰ, ਜਿੱਥੇ ਉਹ ਗੱਡੀਆਂ ਖੜੀਆਂ ਵਾ, ਉਹਦੇ ਪਿਛਲੇ ਪਾਸੇ ਜਗ੍ਹਾ ਵਾ, ਕਰੀਬ ਅੱਧਾ ਕਿੱਲੇ ਤੋਂ ਵੱਧ ਆ, ਪੌਣਾ ਕਿੱਲਾ ਜਗ੍ਹਾ ਵਾ। ਉਹਦੇ ਵਿੱਚ ਅਸੀਂ ਬੀਬੀਆਂ ਦਾ ਘਰ, ਮਾਵਾਂ ਦਾ ਘਰ ਆ ਜਿਹੜਾ, ਉਹ ਬਣਾਉਣ ਲੱਗੇ ਆ। ਸਾਹਮਣੇ ਸਾਡੀਆਂ ਮਾਵਾਂ ਤੇ ਭੈਣਾਂ ਦਾ ਜਿਹੜਾ ਘਰ ਆ, ਉਹ ਸ਼ਿਫਟ ਕਰਕੇ ਉੱਥੋਂ ਤੇ ਉਸ ਪਾਸੇ ਬਣ ਜੂਗਾ। ਇੱਧਰਲੇ ਪਾਸੇ ਆਹ ਸਾਰੀ ਬਿਲਡਿੰਗ ਆ ਜਿਹੜੀ, ਇਹ ਬਾਪੂ ਬਜ਼ੁਰਗਾਂ ਦੀ ਤੇ ਵੀਰਾਂ ਦੀ ਹੋ ਜੂਗੀ ਤੇ ਜਿਹੜੀ ਉਧਰਲੇ ਪਾਸੇ ਦੀ ਬਿਲਡਿੰਗ ਆ ਸਾਹਮਣੋ ਸਾਹਮਣੀ, ਉਹ ਬੀਬੀਆਂ ਤੇ ਭੈਣਾਂ ਦੀ ਹੋ ਜਾਏਗੀ। ਤੇ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੀ ਇਹ ਕੋਸ਼ਿਸ਼ ਆ ਵੀ ਇਹਨਾਂ ਦੋਨਾਂ ਬਿਲਡਿੰਗਾਂ ਦੇ ਵਿਚਾਲੇ ਇੱਥੇ ਜਿਹੜੀ ਜਗ੍ਹਾ ਬਚੂਗੀ, ਉੱਥੇ ਗੁਰੂ ਘਰ ਦੀ ਬਿਲਡਿੰਗ ਬਣ ਜੂਗੀ। ਬਾਕੀ ਕਰਨਾ ਕਰਾਉਣਾ ਤਾਂ ਉੱਪਰ ਵਾਲੇ ਨੇ ਆ, ਪਤਾ ਨਹੀਂ ਕਦੋਂ ਕੀ ਹੋ ਜਾਵੇ। ਸੋਚਾਂ ਸੋਚੀਆਂ ਜਾ ਸਕਦੀਆਂ, ਪੂਰੀਆਂ ਤਾਂ ਉਹਨੇ ਕਰਨੀਆਂ ਵਾ। ਤੇ ਅਸੀਂ ਜ਼ਿਆਦਾ ਸੋਚਦੇ ਵੀ ਨਹੀਂ, ਅਸੀਂ ਤਾਂ ਸਿਰਫ ਇੰਨਾ ਹੀ ਆ ਵੀ ਜਿਵੇਂ ਜਿਵੇਂ ਪ੍ਰਮਾਤਮਾ ਸੱਚੇ ਪਾਤਸ਼ਾਹ waheguru ਅਕਾਲ ਪੁਰਖ waheguru ਜੀ ਸਾਨੂੰ ਚਲਾਈ ਜਾਂਦੇ ਆ, ਅਸੀਂ ਉੱਦਾਂ ਉੱਦਾਂ ਚੱਲੀ ਜਾਂਦੇ ਆ, ਕਿਉਂਕਿ ਕਰਨਾ ਕਰਾਉਣਾ ਸਾਡੇ ਵੱਸ ਦੀ ਗੱਲ ਨਹੀਂ, ਇਹ ਹੋ ਰਿਹਾ ਸਭ ਕੁਝ। ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਮਿਲਿਆ ਸਾਨੂੰ, ਇਹਨਾਂ ਬਾਪੂ ਬਜ਼ੁਰਗਾਂ ਦੇ ਪੁੱਤ ਧੀਆਂ ਬਣਨ ਦਾ ਮੌਕਾ ਮਿਲਿਆ ਸਾਨੂੰ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਇਸ ਤਰ੍ਹਾਂ ਦੇ ਮਿਹਨਤਕਸ਼ ਲੋਕ, ਮਜ਼ਦੂਰੀ ਕਰਨ ਵਾਲੇ ਲੋਕ, ਇਹ ਵੀਰਾ ਸਾਰੀ ਉਮਰ ਲੱਕੜੀ ਦਾ ਕੰਮ ਕਰਦਾ ਸੀਗਾ ਤੇ ਇਹਦਾ ਗੁੱਟ ਟੁੱਟ ਗਿਆ ਸੀ। ਆ ਹੱਡੀਆਂ ਦੋਨੋਂ ਐਦਾਂ ਬਾਹਰ ਆਈਆਂ ਹੋਈਆਂ ਸੀਗੀਆਂ ਵਿਚਾਰੇ ਦੀਆਂ, ਉਵੇਂ ਘੁੰਮ ਰਿਹਾ ਸੀ। ਤੇ ਫਿਰ ਇਹਦੇ ਪਿੰਡ ਦੇ ਵੀਰ ਇੱਥੇ ਸਾਡੇ ਕੋਲੇ ਛੱਡ ਕੇ ਗਏ ਤੇ ਹੁਣ ਬਾਈ ਦੀ ਗੁੱਟ ਦਾ ਆਪਰੇਸ਼ਨ ਹੋ ਗਿਆ। ਜਿੱਦਣ ਦਾ ਆਪਰੇਸ਼ਨ ਹੋਇਆ ਇੰਨਾ ਖੁਸ਼ ਆ, ਜਦੋਂ ਇਹਨੇ ਮੈਨੂੰ ਮਿਲਣਾ, ਜਿੰਨੀ ਵਾਰੀ ਵੀ ਮੈਂ ਇਹਦੇ ਕੋਲ ਦੀ ਲੰਘਾਂ ਤੇ ਇਹਨੇ ਮੈਨੂੰ ਗੁੱਟ ਆਪਣਾ ਦਿਖਾਉਣਾ ਸ਼ੁਰੂ ਕਰ ਦੇਣਾ। ਤੇ ਐਸੀਆਂ ਰੂਹਾਂ ਦੀ ਸੇਵਾ ਬਾਬਾ ਜੀ ਨੇ ਸਾਨੂੰ ਬਖਸ਼ੀ ਹੋਈ ਆ। ਇਦਾਂ ਹੀ ਆ ਬਿੰਦਰ ਵੀਰੇ ਨੂੰ ਕੈਂਪ 'ਚ ਲੈ ਕੇ ਆਏ ਸੀ ਇਹਦੇ ਬਾਪੂ ਤੇ ਬਸ ਛੱਡ ਕੇ ਚਲਾ ਗਿਆ, ਮੁੜ ਕੇ ਆਇਆ ਹੀ ਨਹੀਂ ਬਾਪੂ ਵਿਚਾਰਾ। ਤੇ ਇਹ ਵੀ ਬਾਈ ਦੀ ਬਿਲਕੁਲ ਥੱਲੇ ਵਾਲਾ ਹਿੱਸਾ ਡੈਡ ਆ, ਲੱਤਾਂ ਕੰਮ ਨਹੀਂ ਕਰਦੀਆਂ, ਨਵਾਉਣਾ ਧਵਾਉਣਾ, ਪ੍ਰਸ਼ਾਦਾ ਛਕਾਉਣਾ, ਸਾਰਾ ਕੁਝ ਹੱਥ ਨਾਲ ਹੀ ਕਰਾਉਣਾ ਪੈਂਦਾ ਵਾ। ਤੇ ਇਦਾਂ ਹੀ ਇਹ ਬਾਪੂ ਨੂੰ ਵੀ ਇਹਦੀ ਬੇਟੀਆਂ, ਤੁਸੀਂ ਸ਼ਾਇਦ ਵੀਡੀਓ ਵੀ ਦੇਖੀ ਸੀ ਸਾਡੀ, ਸੜਕ ਤੇ ਕੰਢੇ ਤੇ, ਸੂਏ ਦੇ ਕੰਢੇ ਤੇ ਸੁੱਟ ਕੇ ਚਲੇ ਗਈਆਂ ਸੀਗੀਆਂ, ਅਧਰੰਗ ਹੋਇਆ ਹੋਇਆ ਸੀ, ਉੱਥੋਂ ਚੱਕ ਕੇ ਲੈ ਕੇ ਆਏ ਸੀ ਬਾਈ ਸਾਡੇ ਕੋਲੇ। ਤੇ ਉਸ ਤੋਂ ਬਾਅਦ ਬੇਟੀਆਂ ਵੀ ਆਈਆਂ, ਮਿਲੀਆਂ, ਉਹ ਕਹਿੰਦੀਆਂ ਅਸੀਂ ਕੀ ਕਰੀਏ ਇਹਨਾਂ ਦਾ, ਅਸੀਂ ਤਾਂ ਸਿੱਟਣਾ ਹੀ ਸੀ, ਅਸੀਂ ਨਹੀਂ ਸਾਂਭ ਸਕਦੇ ਇਹਨਾਂ ਨੂੰ।
ਤੇ ਕਾਲਾ ਬਾਈ ਆ, ਇਹ ਵੀ ਉਧਰੋਂ ਤਰਨ ਤਾਰਨ ਸਾਈਡ ਤੋਂ ਹਨਾ, ਤਰਨ ਤਾਰਨ ਸਾਈਡ ਸੀ, ਫਿਰੋਜ਼ਪੁਰ ਤੋਂ। ਬਾਈ ਦਾ ਪੱਟ ਟੁੱਟਿਆ ਹੋਇਆ ਸੀ, ਬਹੁਤ ਮਾੜੀ ਹਾਲਤ ਸਾਨੂੰ ਮਿਲਿਆ ਸੀ। ਹਜੇ ਤੱਕ ਵੀ ਇਹਦਾ ਸਰਜਰੀ ਹੋਈ ਹੈ, 2 ਸਰਜਰੀਆਂ ਹੋ ਗਈਆਂ, 2 ਵਾਰੀ ਪੱਟ ਇਹਦਾ ਰੋਡ ਪੈ ਚੁੱਕੀ ਆ ਤੇ ਹੁਣ ਥੋੜਾ ਵੋਕਰ ਨਾਲ ਤੁਰਨ ਲੱਗਿਆ ਵਾ ਹਨਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਇਦਾਂ ਹੀ ਬਾਪੂ ਜੀ ਦੇ ਵੀ ਪੈਰ ਤੇ ਜ਼ਖਮ ਸੀ ਬਹੁਤ ਜ਼ਿਆਦਾ ਵੱਡਾ ਜਦੋਂ ਆਇਆ ਸੀਗਾ ਬਾਪੂ ਦੇ। ਸੋਨੂ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਸਾਡੇ ਨੂੰ, ਕੋਟਕਪੂਰੇ ਵਾਲੇ ਨੂੰ। ਹਾਂਜੀ, ਕੀ ਹਾਲ ਨੇ ਬਾਈ? ਠੀਕ ਆ? ਠੀਕ ਆ, ਠੀਕ, ਚਲੋ ਸ਼ੁਕਰ। ਤੇਰਾ ਕੀ ਨਾਮ ਆ? ਸ਼ਮਸ਼ੇਰ। ਕਿਵੇਂ ਸ਼ਮਸ਼ੇਰ? ਇੱਧਰ ਲਾਲ ਚੰਦ ਵਾਧਵਾ ਜੀ ਬੈਠੇ ਨੇ, ਇੱਧਰ ਬਾਪੂ ਰਿਸ਼ਪਾਲ ਸਿੰਘ ਜੀ ਬੈਠੇ ਨੇ। ਬਾਬਾ ਜੀ, ਪ੍ਰਭੂ ਜੀ, ਠੀਕ ਹੋ?
ਠੀਕ ਹੈ, ਐ ਬਿਲਕੁਲ
ਸਿਹਤਾਂ ਠੀਕ ਆ? ਬਿਲਕੁਲ ਠੀਕ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਹੋਰ ਬਾਪੂ ਤਕੜੇ ਹੋ?
ਹਾਂਜੀ, ਠੀਕ ਜੀ।
ਹਾਂ ਰੈਕੋਟੀ ਸਾਹਿਬ ਠੀਕ ਆ। ਸਰਜੀਤ ਬਾਪੂ, ਸੱਜੂ ਬਾਬੇ ਸਤਿ ਸ੍ਰੀ ਅਕਾਲ। ਠੀਕ ਹੈ, ਸਤਿ ਸ੍ਰੀ ਅਕਾਲ ਬਾਪੂ। ਤਕੜਾ?
ਉਹ ਦੀਪੀ ਨੂੰ ਮਾੜਾ ਫੋਨ ਲਾਇਓ, ਮੈਂ ਸੀਪਾ ਮੈਨੂੰ ਕਹਿੰਦੀ ਆ।
ਛੀਪਾ ਮਿਲਣ ਨੂੰ ਕਹਿੰਦੇ, ਕਿਹਨੂੰ ਮਿਲਾਵਾਂ ਫੋਨ?
ਹਾਂ, ਦੀਪੀ ਨੂੰ ਲਾਇਓ।
ਦੀਪੀ ਨੂੰ? ਹਾਂ, ਦੀਪੀ ਨੂੰ ਬੁਲਾ ਲਾਂ। ਦੀਪੀ ਭੈਣੇ, ਜੇ ਤੂੰ ਸਾਡੀ ਵੀਡੀਓ ਦੇਖਦੀ ਆ ਤਾਂ ਮਿਲ ਕੇ ਜਾ। ਛੱਜੂ ਬਾਬਾ ਤੇ ਸੰਦੀਪ ਭੈਣ ਜਾਣਦੇ, ਯਾਦ ਕਰਦੇ ਤੁਹਾਨੂੰ। ਕਿਵੇਂ ਬਾਪੂ, ਠੀਕ ਆ?
ਠੀਕ ਆ, ਇਹ ਤਾਂ ਠੀਕ ਆ, ਨਹੀਂ ਗੱਲ ਮੇਰੀ ਉੱਠ।
ਸਿਹਤ ਠੀਕ ਆ? ਨਿਗਾਹ ਕੋਈ ਨਾ, waheguru ਮਿਹਰ ਕਰਨਗੇ, ਕਰਨਗੇ ਮਿਹਰ। ਤੇ ਇਦਾਂ ਹੀ ਇਹਨਾਂ ਬਾਪੂ ਬਜ਼ੁਰਗਾਂ ਦੀਆਂ ਸੇਵਾਵਾਂ। ਇਹ ਸਾਡਾ ਦਲੀਪ ਖੜਾ। ਦਲੀਪ, ਕੀ ਗੱਲ ਹੋ ਗਈ? ਢੂਈ ਦੁਖਦੀ ਆ? ਇਹ ਦਲੀਪ ਵੀਰਾ ਸੇਵਾ ਕਰਾਉਂਦਾ, ਸਾਡਾ ਸੇਵਾਦਾਰ ਭਰਾ। ਇਹਦੇ ਸਿਰ ਦੇ ਵਿੱਚ ਆ ਕੀੜੇ ਪਏ ਹੋਏ ਸੀ ਵੀਰੇ ਦੇ, ਤੇ ਆ ਪੂਰੀ ਖੋਪੜੀ ਦੇਖੋ ਵਿੱਚੋਂ ਨਜ਼ਰ ਆਉਂਦੀ ਸੀ ਉਸ ਟਾਈਮ, ਤੇ ਹੁਣ ਤਾਂ ਮਹਾਰਾਜ ਦੀ ਮਿਹਰ ਨਾਲ ਠੀਕ ਆ ਬਿਲਕੁਲ। ਡਾਕਟਰ ਕਹਿੰਦੇ ਸੀਗੇ ਸਰਜਰੀ ਕਰਨੀ ਪੈਣੀ ਆ, ਇੱਕ ਹਾਰਟ ਵਾਲਾ ਡਾਕਟਰ ਖੜੂਗਾ ਨਾਲ, ਇੱਕ ਚੈਸਟ ਵਾਲਾ ਤੇ ਇੱਕ ਪਲਾਸਟਰ ਸਰਜਨ, ਫੇਰ ਸਰਜਰੀ ਹੋਊਗੀ। ਤੇ waheguru ਨੇ ਆਪੇ ਹੀ ਸਰਜਰੀ ਕਰਤੀ, ਹੌਲੀ ਹੌਲੀ ਆਪੇ ਹੀ ਸੁੱਕ ਗਿਆ ਜ਼ਖਮ। ਪਰ ਇਹ ਵੀਰਾ ਉਸੇ ਦਿਨ ਤੋਂ ਹੀ ਸੇਵਾ ਕਰ ਰਿਹਾ ਸਾਡੇ ਕੋਲੇ, ਉਸੇ ਦਿਨ ਤੋਂ ਹੀ।
ਮੇਰਾ ਵੀ ਚੁੱਕ ਜਾਣਾ,
ਹਾਂ, ਤੇਰਾ ਵੀ ਸੁੱਕ ਜਾਣਾ।
ਮੇਰਾ ਵੀ।
ਰਾਜਕੁਮਾਰ ਕਹਿੰਦਾ ਮੇਰਾ ਵੀ ਸੁੱਕ ਜਾਣਾ। ਰਾਜਕੁਮਾਰ ਦੇ ਵੀ ਸੇਮ ਇਸੇ ਤਰ੍ਹਾਂ ਹੀ ਸੀਗਾ ਜੀ। ਆ ਤੁਸੀਂ ਦੇਖੋ, ਇਹਦੀਆਂ ਵੀ ਆ ਸਾਰੀਆਂ ਖੋਪੜੀਆਂ ਨਜ਼ਰ ਆਉਂਦੀ ਸੀ, ਜ਼ਖਮ ਸਾਰਾ ਸਿਰ ਦੇ ਵਿੱਚ ਸੀਗਾ ਇਹਦੇ ਵੀ। ਆ ਦੇਖੋ ਇੱਧਰ ਸਾਰਾ ਜ਼ਖਮ ਸੀ ਇਹਦੇ, ਹੁਣ ਤਾਂ ਠੀਕ ਹੋ ਗਿਆ ਜਮਾਂ। ਤੇ ਸਾਡਾ ਰਾਜਕੁਮਾਰ ਠੀਕ ਹੋ ਗਿਆ ਹੁਣ। ਰਾਜੂ ਮੇਰਾ ਪੁੱਤ। ਆਹ ਕੀ ਲਿਆਂਦਾ ਓਏ, ਕਿੱਥੋਂ ਲਿਆਂਦਾ ਇਹ? ਤੇ ਇਸੇ ਤਰ੍ਹਾਂ ਹੀ ਜੀ ਇੱਥੇ ਉਹ ਮੈਂਬਰ ਨੇ ਸਾਡੇ ਜਿਹੜੇ ਚੱਲ ਫਿਰ ਨਹੀਂ ਸਕਦੇ, ਬੈੱਡਾਂ ਤੇ ਹੀ ਨੇ, ਕਿਉਂਕਿ ਹਜੇ ਲਿਫਟ ਚੱਲੀ ਨਹੀਂ ਉੱਪਰ, ਤੇ ਉੱਪਰੋਂ ਲਾਹੁਣਾ ਚੜਾਉਣਾ ਇਹਨਾਂ ਨੂੰ ਮੁਸ਼ਕਲ ਆ। ਇਸ ਕਰਕੇ ਵੀਲ ਚੇਅਰਾਂ ਵਾਲੇ ਵੀ ਜਿੰਨੇ ਤੁਸੀਂ ਬਾਪੂ ਬੈਠੇ ਦੇਖਦੇ ਹੋ ਬਾਹਰ ਸਾਰੇ, ਇਹ ਸਾਰੇ ਬਾਪੂ ਆ ਜਿਹੜੇ, ਇਹ ਉਹ ਨੇ ਜਿਹੜੇ ਵੀਲ ਚੇਅਰਾਂ ਤੇ ਹੀ ਨੇ, ਚੱਲ ਫਿਰ ਨਹੀਂ ਸਕਦੇਗੇ, ਡਿਪੈਂਡਡ ਨੇ ਹਨਾ। ਇੱਥੇ ਥੱਲੇ ਥੱਲੇ ਹੁਣ ਸਾਡੇ ਕੋਲੇ ਜ਼ਿਆਦਾਤਰ ਉਹੀ ਪੇਸ਼ੈਂਟ ਰਹਿ ਗਏ ਨੇ ਜਿਹੜੇ ਵੀਲ ਚੇਅਰਾਂ ਤੇ ਨੇ ਜਾਂ ਜਿਹੜੇ ਬੈੱਡਾਂ ਤੇ ਨੇ, ਕਿਉਂਕਿ ਉੱਪਰ ਨੂੰ ਜਾਣਾ 20-25 ਲੱਖ ਰੁਪਏ ਦੀ ਤਾਂ ਲਿਫਟ ਆ ਜਿਹੜੀ ਉਹ ਲੱਗਣੀ ਆ ਜੀ ਉੱਪਰ, ਹਨਾ। ਤੇ ਹੁਣ ਜਿਵੇਂ ਬਾਪੂ ਪ੍ਰਕਾਸ਼ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਤੋਂ ਬਾਪੂ ਜੀ ਨੂੰ ਲੈ ਕੇ ਆਏ ਸੀਗੇ, ਤੇ ਇਹ ਵੀ ਵੀਲ ਚੇਅਰ ਤੇ ਹੀ ਨੇ ਬਾਪੂ ਜੀ, ਹਨਾ। ਇੱਧਰ ਗੁਰਤੇਜ ਆ ਤੇਰਾ ਨਾਂ? ਗੁਰਤੇਜ ਵੀਰਾ, ਇਹਦੇ ਬੈਕ ਤੇ ਬਹੁਤ ਵੱਡੇ ਵੱਡੇ ਜ਼ਖਮ ਸੀ ਤੇ ਰੀੜ੍ਹ ਦੀ ਹੱਡੀ ਟੁੱਟੀ ਹੋਈ ਆ ਬਾਈ ਦੀ। ਨਾਲ ਇਹਦੀ ਬੇਟੀ ਸੀ ਨਿੱਕੀ ਜੀ, ਉਹ ਵੀ ਆਪਣੇ ਕੋਲੇ। ਬੇਟੀ ਦਾ ਨਾਂ ਹੈਗਾ ਪ੍ਰਭਨੂਰ, ਪ੍ਰਭਜੋਤ। ਦੋਨੋਂ ਬਾਪ ਬੇਟੀ ਸਾਡੇ ਕੋਲੇ। ਉਹ ਵੀ ਬੱਚੀ ਡਿਸੇਬਲ ਆ ਤੇ ਉਹਨੂੰ ਸੋਝੀ ਨਹੀਂ ਹੈਗੀ, ਹਨਾ, ਦਿਖਦਾ ਵੀ ਹੈ ਨਹੀਂ। ਤੇ ਇਦਾਂ ਹੀ ਇਹ ਵੀਰਾ, ਵੀਰੇ ਤੇਰਾ ਨਾਂ ਕੀ ਆ? ਹਰਜਿੰਦਰ। ਇਹਦਾ ਵੀ ਵੀਰੇ ਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਆ, ਥੱਲੇ ਵਾਲਾ ਹਿੱਸਾ ਬਿਲਕੁਲ ਡੈੱਡ ਆ ਤੇ ਬੈਕ ਤੇ ਐਡੇ ਐਡੇ ਵੱਡੇ ਜ਼ਖਮ ਸੀ ਇਹਨਾਂ ਵੀਰਾਂ ਦੇ। ਹੁਣ ਤਾਂ ਚਿਹਰੇ ਦੇਖ ਕੇ ਚਿਹਰੇ ਤੇ ਰੌਣਕ ਲੱਗਦੀ ਆ, ਪਰ ਜਦੋਂ ਆਏ ਸੀ ਬਾਈ ਹੁਣੀ ਬਹੁਤ ਹਾਲਾਤ ਮਾੜੇ ਸੀਗੇ, ਹਨਾ। ਤੇ ਇਦਾਂ ਹੀ। ਹਾਂ ਵੀ ਅੰਕੂ, ਕੈਸੇ ਹੋ? ਠੀਕ ਆ ਬਾਈ?
ਹਾਂਜੀ।
ਕਿਵੇਂ ਹੁਣ ਤੂੰ ਠੀਕ ਆ ਕਿ ਨਾਲੋਂ? ਤੇਰਾ ਕੀ ਨਾਮ ਆ?
ਲਾਲਟੂ।
ਹੈ?
ਲਾਲਟੂ।
ਲਾਲਟੂ। ਇਹ ਵੀ ਬਾਈ ਦੀ ਅੱਗੇ ਨਾਲੋਂ ਕੰਡੀਸ਼ਨ ਬਹੁਤ ਠੀਕ ਆ, ਹਨਾ। ਬਾਪੂ ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਾਪੂ ਪਰਗਨ ਸਿੰਘ ਆ ਜੀ। ਬਾਪੂ ਨੂੰ ਵੀ ਪਿੰਡ ਦੇ ਬੰਦੇ ਛੱਡ ਕੇ ਗਏ ਸੀ। ਬਾਪੂ ਦਾ ਵੀ ਸਾਰਾ ਪੈਰ ਗਲਿਆ ਹੋਇਆ ਸੀ, ਲੱਤ 'ਚ ਕੀੜੇ ਪਏ ਹੋਏ ਸੀ, ਬਹੁਤ ਬੁਰੀ ਹਾਲਤ।
ਨਹੀਂ ਜੀ, ਹੋ ਗਿਆ ਠੀਕ ਹੁਣ। ਲੱਤ ਵੀ ਗਲੀ ਜੀ, ਕੀੜੇ ਪਏ ਹੋਏ ਸੀ।
ਹੁਣ ਤਾਂ ਮੇਰੇ ਬਾਪੂ ਦੀ ਸਿਹਤ ਠੀਕ ਹੋ ਗਈ ਅੱਗੇ ਨਾਲੋਂ, ਬਹੁਤ ਠੀਕ ਹੋ ਗਿਆ ਮੇਰਾ ਪਿਓ।
ਹਾਂਜੀ, ਨਹੀਂ, ਸਿਹਤ ਠੀਕ ਹੋ ਗਈ ਹੁਣ। ਤੁਸੀਂ ਤਾਂ ਬਾਈ ਜੀ ਮੇਰੇ ਭਾਂ ਦੇ ਰੱਬ ਆ।
ਨਹੀਂ ਨਹੀਂ ਬਾਪੂ, ਇਹ ਤੇਰੇ ਪੁੱਤ ਆ, ਤੇਰੇ ਪੁੱਤ ਆ ਪਰਗਣ ਸਿਆ, ਤੇਰੇ ਪੁੱਤ।
ਨਹੀਂ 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 ਗਰੀਬ।
ਤੇਰਾ ਪਿੰਡ ਕਿਹੜਾ ਬਾਪੂ ਪਰਗਣ?
ਮੇਰਾ ਪਿੰਡ ਹੈ ਜੀ ਜ਼ਿਲ੍ਹਾ ਜਲੰਧਰ ਚ ਪੈਂਦੀ ਹੈ ਨੱਤਾ, ਥਾਣਾ ਨੂਰਮਹਿਲ, ਤਹਿਸੀਲ ਫਿਲੌਰ।
ਨੱਤਾ ਪਿੰਡ ਆ, ਠੀਕ ਆ, ਠੀਕ।
ਹਾਂਜੀ, ਨੱਤਾ ਪਿੰਡ ਹੈ ਜੀ।
ਇਦਾਂ ਹੀ ਨਾ ਐ ਨਾ ਕਹਿ ਬਾਪੂ, ਬਾਪੂ ਮੇਰਾ ਗਰੀਬ ਨਹੀਂ ਹੋ ਸਕਦਾ।
ਗਰੀਬ ਬੰਦਾ ਜੀ ਕਿੱਥੋਂ ਇਲਾਜ ਕਰਾ ਲਊ?
ਇਦਾਂ ਹੀ ਤਿਲਕ ਰਾਜ ਪਿਆ ਜੀ, ਇਹਦੀਆਂ ਵੀ ਤੁਸੀਂ ਦੇਖਿਆ ਸੀ, ਕਪੂਰਥਲੇ ਤੋਂ ਲੈ ਕੇ ਆਏ ਸੀ ਇਸ ਭਰਾ ਨੂੰ। 2000 ਕਦੋਂ ਲੈ ਕੇ ਆਏ? 2019 ਚ?
ਹਾਂਜੀ।
2019 ਚ ਤੂੰ ਸਾਡੇ ਕੋਲ ਆਇਆ ਸੀ?
2022 ਚ ਭਾਈ।
22 ਚ?
22 ਚ।
ਠੀਕ ਆ, ਜੂਨ ਚ, ਗਰਮੀਆਂ ਸੀ ਪੂਰੀਆਂ।
ਜੂਨ ਚ। ਹਾਂਜੀ।
ਤੇ ਇਹਦੀ ਰੀੜ੍ਹ ਦੀ ਹੱਡੀ ਵੀ ਪਿੱਛੋਂ ਨੰਗੀ ਸੀ, ਚੂਲਾ ਵੀ ਬਾਹਰ ਨਿਕਲਿਆ ਹੋਇਆ ਸੀ, ਹੱਡੀਆਂ ਨਜ਼ਰ ਆਉਂਦੀਆਂ ਸੀ ਅੰਦਰੋਂ। ਇੰਨਾ ਹਿੱਸਾ ਪਿੱਛੋਂ ਸਾਰਾ ਕੀੜਿਆਂ ਨੇ ਖਾਧਾ ਪਿਆ ਸੀ ਬਾਈ। ਉਹ ਘਰ ਢਿਆ ਪਿਆ ਸੀ ਜਿਹੜਾ ਕਿਸੇ ਟਾਈਮ ਇਹਦਾ ਆਪਣਾ ਸੀ। ਮਾਂ ਪਿਓ ਭੈਣ ਭਰਾ ਸਾਰੇ ਚੱਲ ਵਸੇ ਸੀ, ਇਕੱਲਾ ਹੀ ਪਿਆ ਸੀ ਉਸ ਘਰ 'ਚ। ਤੇ ਅੱਜ waheguru ਦੀ ਕਿਰਪਾ ਨਾਲ ਹੁਣ ਇਹਨੂੰ ਸੁਣਦਾ ਨਹੀਂ ਬਾਈ ਨੂੰ, ਹਨਾ, ਬਹੁਤ ਘੱਟ ਸੁਣਦਾ ਵਿਚਾਰੇ ਨੂੰ ਕੰਨਾਂ ਤੋਂ, ਤੇ ਪਰ ਸਿਹਤ ਜਮਾਂ ਠੀਕ ਆ, ਜ਼ਖਮ ਬਿਲਕੁਲ ਪਿੱਛੋਂ ਖਤਮ ਹੋ ਗਿਆ, ਵੀਲ ਚੇਅਰ ਤੇ ਬੈਠ ਜਾਂਦਾ, ਕੁਰਸੀ ਤੇ ਬੈਠ ਜਾਂਦਾ, ਹੁਣ ਅੱਗੇ ਨਾਲੋਂ ਬਹੁਤ ਠੀਕ ਆ। ਪਰ ਇਹਦਾ ਥੱਲੇ ਵਾਲਾ ਨਰਵ ਸਿਸਟਮ ਜਮਾਂ ਡੈੱਡ ਹੋਣ ਕਰਕੇ ਚੱਲਣ ਤੋਂ ਅਸਮਰੱਥ ਆ, ਤੇ ਪਰ waheguru ਦੀ ਕਿਰਪਾ ਨਾਲ ਹੁਣ ਜ਼ਿੰਦਗੀ ਹੈ ਵੀਰ ਦੀ ਠੀਕ ਆ, ਬਚ ਗਈ ਆ।
ਭਾਈ ਮਸ਼ੀਨ ਲਵਾਉਣੀ।
ਕੰਨਾਂ ਵਾਲੀ ਲਵਾਵਾਂਗੇ, ਇੱਕ ਕੰਨਾਂ ਵਾਲੀ ਮਸ਼ੀਨ ਆਈਆਂ ਪਈਆਂ ਆਪਣੇ ਕੋਲੇ, ਤੇ ਇੱਕ ਵਾਰੀ ENT ਵਾਲੇ ਡਾਕਟਰ ਨਾਲ ਗੱਲ ਕਰਕੇ ਉਹ ਮਸ਼ੀਨ ਲਵਾਓ ਇਹਦੇ।
ਮਸ਼ੀਨ ਲਵਾ।
ਕੋਈ ਨਾ, ਕੱਲ੍ਹ ਨੂੰ ਕਰਦੇ ਈਐਨਟੀ ਡਾਕਟਰ ਕੋਲੇ। ਹੋਰ ਬਾਈ ਠੀਕ ਆ ਬਾਪੂ ਤੂੰ? ਸਿਹਤ ਠੀਕ ਆ ਹੁਣ? ਤੁਰ ਫਿਰ ਲੈਣਾ ਹੁਣ ਤਾਂ ਤੂੰ? ਚਲੋ ਸ਼ੁਕਰ ਆ ਮਹਾਰਾਜ ਦਾ। ਤੇ ਇਸ ਪਾਸੇ ਇਹ ਵਿੰਡੋ ਆ ਜੀ, ਇੱਥੋਂ ਤਾਂ ਦਵਾਈਆਂ ਰੱਖੀਆਂ ਹੋਈਆਂ ਅਲਮਾਰੀ ਦੇ ਵਿੱਚ। ਸਾਹਮਣੇ ਟੈਂਪਰੇਰੀ ਵਾਰਡ ਆ, ਜਿਹੜੇ ਪੇਸ਼ੈਂਟ ਕੈਂਪ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਇੱਥੇ ਰੱਖਿਆ ਜਾਂਦਾ। ਤੇ ਇੱਥੋਂ ਫਿਰ ਸ਼ਾਮ ਨੂੰ, ਸਵੇਰੇ ਤੇ ਦੁਪਹਿਰੇ ਤਿੰਨੋਂ ਟਾਈਮ ਇੱਥੋਂ ਦੀ ਦਵਾਈ ਹੈ ਜਿਹੜੀ ਉੱਧਰ ਸਪਲਾਈ ਕੀਤੀ ਜਾਂਦੀ ਹੈ। ਤੇ ਇਦਾਂ ਹੀ ਸੇਵਾ ਪਰਿਵਾਰ ਦੀਆਂ ਡਿਊਟੀਆਂ ਲੱਗੀਆਂ। ਲਾਲ ਸਿੰਘ ਜੀ ਆਓ ਅੱਗੇ। ਇਹ ਵੀਰਾ ਲਾਲ ਆ ਸਾਡਾ। ਲਾਲ, ਪੂਰਾ ਨਾਮ ਕੀ ਆ?
ਲਾਲ ਗਗਨ।
ਲਾਲ ਗਗਨ, ਹਾਂ ਵਰਮਾ, ਲਾਲ ਗਗਨ ਵਰਮਾ ਜੀ। ਤੇ ਇਹ ਵੀ ਵੀਰਾ ਸਾਡੇ ਕੋਲੇ ਹੁਣ ਐਜ ਏ ਸੇਵਾਦਾਰ ਸੇਵਾ ਕਰਾ ਰਿਹਾ, ਪਰ ਕਿਸੇ ਟਾਈਮ ਇਹ ਬਾਈ ਐਜ ਏ ਮਰੀਜ਼ ਸਾਡੇ ਕੋਲੇ ਆਇਆ ਸੀ, ਹਨਾ। ਕਰ ਲੈ ਵੀਰੇ ਕੰਮ ਕੋਈ। ਤੇ ਐਜ ਏ ਪੇਸ਼ੈਂਟ ਵੀਰਾ ਸਾਡੇ ਕੋਲ ਆਇਆ ਸੀ ਲਾਲ ਗਗਨ ਵਰਮਾ। ਇਹਦੇ ਵੀਰੇ ਦੇ ਸਿਰ 'ਚ ਕੀੜੇ ਪਏ ਹੋਏ ਸੀਗੇ। ਤੁਸੀਂ ਦੇਖੋ ਵੀਡੀਓ ਵੀ ਲਾਈ ਆ ਅਸੀਂ ਵਿੱਚ ਅਟੈਚ ਕੀਤੀ ਆ, ਕਿੱਦਾਂ ਇਹਦੇ ਸਿਰ 'ਚੋਂ ਕੀੜੇ ਡਿੱਗ ਡਿੱਗ ਕੇ ਥੱਲੇ ਢੇਰ ਲੱਗ ਗਿਆ ਸੀਗਾ। ਤੇ ਇਦਾਂ ਹੀ ਜਿਹਦੀ ਵੀ ਤੁਹਾਡੇ ਨਾਲ ਸਾਂਝ ਪਾਈਏ, ਜਿਹਦੀ ਵੀ ਤੁਹਾਡੇ ਨਾਲ ਗੱਲ ਕਰੀਏ, ਹਰੇਕ ਦੀਆਂ ਜ਼ਿੰਦਗੀਆਂ ਦੁੱਖਾਂ ਦੇ ਨਾਲ, ਤਕਲੀਫਾਂ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ। ਪਰ ਹੁਣ ਇਹ ਸਾਡੇ ਪਰਿਵਾਰ ਦੇ ਰੱਬ ਵਰਗੇ ਮੈਂਬਰ।
5 5 7
ਹਾਂ ਬਟ ਉਹ 63, ਹਾਂ ਬੋਲ ਬੋਲ ਅੱਗੇ।
5 7 5 5 4 5।
63 64 65 66 67। ਦੇਖੋ ਜੀ, ਏਕਾ ਦੂਆ ਸੁਣਾਉਂਦਾ ਮੈਨੂੰ ਇਹ ਰੱਬ, ਜਿਹੜਾ ਬੋਲ ਵੀ ਨਹੀਂ ਸਕਦਾ ਸੀ। ਅਜੇ ਇੱਧਰ ਲਿਆਈ ਇਹਨੂੰ। ਇਦਾਂ ਹੀ ਇਹ ਬੱਚਾ ਨਿੱਕਾ ਜਿਹਾ ਜੀ, ਮਾਂ ਵੀ ਛੱਡ ਕੇ ਚਲੇ ਗਈ, ਬਾਪ ਵੀ, ਤੇ ਹੁਣ ਇਹ ਬੱਚਾ ਸਾਡੇ ਕੋਲੇ ਆ। ਹਾਂ ਬਈ ਕਿਵੇਂ ਆ, ਠੀਕ ਆ? ਇਹ ਪਿੱਛੇ ਜੇ ਥੋੜੇ ਕੁ ਦਿਨ ਪਹਿਲਾਂ ਬਹੁਤ ਮਰਨੋਂ ਹੀ ਬਚਿਆ, ਕਿਉਂਕਿ ਇਹਦੇ ਨਾ ਪੇਟ 'ਚ ਪਾਣੀ ਭਰਦਾ, ਇਹਦਾ ਲੀਵਰ ਨਹੀਂ ਕੰਮ ਕਰਦਾ ਅੰਦਰੋਂ, ਹਨਾ, ਖਰਾਬ ਆ ਲੀਵਰ। ਤੇ ਬਾਪ ਗਰੀਬ ਆ, ਦਿਹਾੜੀ ਕਰਦਾ, ਮਾਂ ਨੇ ਵੀ ਤਿਆਗਤਾ, ਇਸ ਦੁਨੀਆ ਤੋਂ ਤੁਰ ਗਈ ਮਾਂ। ਤੇ ਪਿਓ ਨੇ ਫਿਰ ਹੁਣ ਹੋਰ ਵਿਆਹ ਕਰਾਉਣਾ ਸੀਗਾ, ਤੇ ਉਹ ਹੋਰ ਵਿਆਹ ਕਰਾਉਣਾ ਸੀ ਜਿਹੜੇ ਲੇਡੀ ਦੇ ਨਾਲ, ਫਿਰ ਉਹ ਕਹਿੰਦੇ ਸੀ ਅਸੀਂ ਇਹਨੂੰ ਸੰਭਾਲ ਨਹੀਂ ਸਕਦੇ। ਤੇ waheguru ਨੇ ਸਾਡੀ ਡਿਊਟੀ ਲਾਤੀ ਇਸ ਬੱਚੇ ਤੇ। ਤੇ ਥੋੜ੍ਹੇ ਕੁ ਦਿਨ ਪਹਿਲਾਂ ਤਾਂ ਜਮਾਂ ਹੀ ਹੱਥਾਂ ਪੈਰਾਂ 'ਚ ਹੀ ਆ ਗਿਆ ਸੀ, ਪਰ ਹੁਣ ਬਹੁਤ ਠੀਕ ਆ waheguru ਦੀ ਮਿਹਰ ਨਾਲ। ਅਜੇ ਲੈ ਜਾ ਪੁੱਤ, ਇਹ ਅਜੇ ਸੇਵਾ ਕਰ ਰਿਹਾ ਸਾਡਾ ਭਰਾ। ਆ ਜਾ, ਜਾ ਭੱਜ ਕੇ ਗਿੱਲਾ ਖੜਾ ਇਹਨੂੰ। ਚਲੋ ਬਸ ਇੰਨੀਆਂ ਕਿ ਸਾਡੀਆਂ ਤੁਹਾਡੇ ਨਾਲ ਬੇਨਤੀਆਂ ਸੀਗੀਆਂ ਸਾਂਝੀਆਂ ਜਿਹੜੀਆਂ ਕਰਨੀਆਂ ਸੀ, ਜਾਣਕਾਰੀਆਂ ਸੀਗੀਆਂ। ਅਰੁਣ ਇੱਧਰ ਆ। ਇਹਨੂੰ ਵੀ ਬੱਚੇ ਨੂੰ ਅਸੀਂ ਅਰੁਣ ਨੂੰ ਗੁਰੂ ਕੇ ਜੰਡਿਆਲਾ ਤੋਂ ਲੈ ਕੇ ਆਏ ਸੀਗੇ, ਤੇ ਉੱਥੇ ਸੜਕਾਂ ਤੇ ਇਹਦੇ ਨਾਲ ਵੀ ਬਹੁਤ ਗਲਤ ਹੁੰਦਾ ਸੀ ਵਿਚਾਰੇ ਨਾਲ, ਬਹੁਤ ਕੁਛ ਕੀ ਦੱਸੀਏ, ਬਸ ਰੱਬ ਵੀ।
ਰੱਖਾ। ਤੇ ਇੱਧਰ ਉਹ ਪਿਆਰਿਆ ਕਿਵੇਂ ਆ? ਇਹਦੇ ਸਾਡਾ ਆਸ਼ੀਸ਼ ਆ। ਓਏ ਫੌਜੀਆ, ਉਹ ਕਿਵੇਂ ਆ ਫੌਜੀਆ? ਠੀਕ ਆ?
ਠੀਕ ਕਰਾ ਦੇ।
ਦਾਦੀ ਠੀਕ ਆ, ਠੀਕ। ਇਹਨਾਂ ਬੱਚਿਆਂ ਦੇ ਮਾਂ-ਬਾਪ ਬਣਨ ਦਾ ਮੌਕਾ ਮਿਲਿਆ ਹੋਇਆ ਜੀ ਸਾਨੂੰ, ਅਸੀਂ ਬੜੇ ਭਾਗੇ ਆ।
ਮੈਨੂੰ ਛੁੱਟੀ ਕਰਾ ਦੇ।
ਇੱਧਰ ਅੰਦਰ ਤੁਸੀਂ ਦੇਖੋਗੇ ਹੁਣ ਕੱਪੜੇ ਪ੍ਰੈਸ ਹੋ ਰਹੇ ਆ। ਕੱਪੜੇ ਪ੍ਰੈਸ ਕਰਨ ਵਾਲੇ ਵੀਰੇ ਹੁਣੀ ਆ ਬੈਠਾ ਬਾਈ ਇੱਕ, ਉਧਰੋਂ ਬਾਪੂ ਬੈਠਾ ਛੱਤੀਸਗੜ੍ਹੀਆ। ਤੇ ਇਹਨਾਂ ਨੇ ਸਾਰਾ ਦਿਨ ਕੁੜਤੇ ਪਜਾਮੇ ਪ੍ਰੈਸ ਕਰਨੇ ਆ, ਪ੍ਰੈਸਾਂ ਲੱਗੀਆਂ ਹੋਈਆਂ ਵਾ। ਗੁਰਪ੍ਰੀਤ ਆ, ਇਹਦੀ ਡਿਊਟੀ ਆ ਕੱਪੜੇ ਸਾਰਿਆਂ ਦੇ ਸੌਰਟ ਆਊਟ ਕਰਨੇ ਆ। ਸਾਰਾ ਦਿਨ ਪ੍ਰੈਸਾਂ ਦੇ ਉੱਤੇ ਲੱਗੇ ਰਹਿੰਦੇ ਆ ਤੇ ਪ੍ਰੈਸ ਕਰ ਕਰਕੇ ਇਦਾਂ ਕੱਪੜੇ ਰੱਖੀ ਜਾਂਦੇ ਆ ਜੀ। ਸੂਟ ਦੇਖੋ ਆ ਸਾਰੇ ਜਿਹੜੇ ਹੁਣ ਕੱਲ੍ਹ ਨੂੰ ਪਾਉਣੇ ਆ, ਸਾਰੇ ਸੂਟ ਇਦਾਂ ਪ੍ਰੈਸ ਕਰ ਕਰਕੇ ਰੱਖੇ ਪਏ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।